ਰਾਇਆ ਦੇ ਨੇੜਲੇ ਪਿੰਡ ਰੁੜਕੀ ਵਿਖੇ ਇੱਕ ਘਰ ਦੇ ਅੰਦਰ ਬਣੇ ਕਮਰੇ 'ਚ ਅੱਗ ਲੱਗਣ ਨਾਲ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਏ ਬਜ਼ੁਰਗ ਔਰਤ ਹਰਬੰਸ ਕੋਰ ਪਤਨੀ ਸੁਰਿੰਦਰ ਸਿੰਘ ਵਾਸੀ ਪਿੰਡ ਰੁੜਕੀ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਘਰ 'ਚ ਇਕੱਲੀ ਸੁੱਤੀ ਪਈ ਸੀ ਜਦੋਂ ਉਸਨੇ ਸਵੇਰੇ ਉੱਠ ਕੇ ਵੇਖਿਆ ਤਾਂ ਉਹਨਾਂ ਦੇ ਘਰ ਦੇ ਅੰਦਰ ਬਣੇ ਇੱਕ ਕਮਰੇਾਂ ਦੇ ਵਿੱਚ ਅੱਗ ਲੱਗਣ ਕਾਰਨ ਕਮਰੇ 'ਚ ਪਿਆ ਬੈੱਡ, ਸੋਫਾ, ਐਲਸੀਡੀ ਤੇ ਏਸੀ ਨਾਲ ਹੋਰ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ ਜਿਸ ਕਾਰਨ ਉਸ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਹੋਰ ਕੀ ਗਿਆ ਤਾਂ ਉਸ ਸਿਵ ਵਿਸੋਣਾ ਪਰ ਬਜ਼ੁਰਗ ਗੌਰਦ ਨੇ ਮਦਦ ਦੀ ਗੋਹਾਰ ਲਾਈ ਹੈ। ਹਰ ਵਕਸ ਕੋਰ ਜੀ ਪਤੀ ਦਾ ਸਤਿ ਸ੍ਰੀ ਅਕਾਲ ਅੱਜ ਕੀ ਮਤਲਬ ਹੈ ਤੁਹਾਡੇ ਕੀ ਘਰ ਵਿੱਚ ਤਾਂ ਕਿਹੜੀ ਅਗਰ ਦੇਖੋ ਜੀ ਮੈਂ ਸੁੱਤੀ ਪਈ ਸੀ ਮੈਨੂੰ ਕੁਛ ਨਹੀਂ ਪਤਾ ਲੱਗਾ ਮੈਂ ਸਵੇਰ ਨੂੰ 5:00 ਵਜੇ ਉੱਠ ਕੇ ਦੇਖਿਆ ਤਾਂ ਸਭ ਘਸੇ ਜੀ ਦਵਾ ਹੋ ਗਈ ਹੋ ਗਈ ਉਹਨਾਂ ਆਪਣੇ ਬੈਠੇ ਹੋ ਪਰ ਦੇ ਵੀ ਦੀ ਨੂੰ ਪੁੱਛ ਤਾ ਵੀ ਹੱਥ ਮੇਟ ਨਾ ਜਾਂ ਸੋ ਗਿਆ ਬਿੱਤ ਉਸੇ ਕੀ ਥੀਆ ਉਹ ਬਈ ਕਿਤੇ ਕੋ ਮੇ ਨਾ ਕੀ ਹੋ ਗਈ ਆਇਆ ਕਿੰਨਾ ਕ ਨੁਕਸਾਨ ਹੋਇਆ ਮਾਤਾ ਮੱਕ ਸਾਂਤਾ ਜੀ ਮੇਰੇ ਦੇਖੋ ਸਾਰੇ ਕਮਰੇ ਦਾ ਲਾਏ ਇਸਿੰਗਾਂ ਤਾਈ ਬੱਕ ਇਹ ਲੱਸੀ ਚੋ ਸੋਫੇ ਪੈਡ ਬੱਕੇ ਕੰਬਲ ਵਿੱਚ ਪੈਸੇ ਕੋਈ ਛੁੱਤੇ ਪੈਸੇ ਤੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਈ ਜਾਣੀ ਮੈਂ ਹੋਸ਼ ਨਹੀਂ ਆ ਬੇ ਮੇਰੀ ਮੰਦ ਤੱਕ ਰੋ ਮੇਰੀ ਪੰਤ ਤੋ ਕਰੋ ਪਰ ਨਾ ਮੈਂ ਰਬੇ ਤਾਂ ਮੋਗਾ ਗਿਆ ਮਗਰ ਸਦੇ ਸਾਨੂੰ ਲੋ ਗਿਆ ਮੈਂ ਕੀ ਕਰੂੰਗੀ ਇਹ ਕੋ ਰਾਇਆ ਤੇ ਨੇੜਲੇ ਪਿੰਡ ਰੁੜਕੀ ਵਿਖੇ ਇੱਕ ਘਰ ਦੇ ਅੰਦਰ ਬਣੇ ਕਮਰੇ 'ਚ ਅੱਗ ਲੱਗਣ ਨਾਲ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਇਸ ਸੰਬੰਧੀ ਜਾਣਕਾਰੀ ਦਿੰਦਾ ਹੋਏ ਬਜ਼ੁਰਗ ਔਰਤ ਹਰਬੰਸ ਕੋਰ ਪਤਨੀ सुरेंद्र ਸਿੰਘ ਵਾਸੀ ਪਿੰਡ ਰੁੜਕੀ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਘਰ 'ਚ ਇਕੱਲੀ ਸੁੱਤੀ ਪਈ ਸੀ ਜਦੋਂ ਉਸਨੇ ਸਵੇਰੇ ਉੱਠ ਕੇ ਵੇਖਿਆ ਤਾਂ ਉਹਨਾਂ ਦੇ ਘਰ ਦੇ ਅੰਦਰ ਬਣੇ ਇੱਕ ਕਮਰੇਾਂ ਦੇ ਵਿੱਚ ਅੱਗ ਲੱਗਣ ਕਾਰਨ ਕਮਰੇ 'ਚ ਪਿਆ ਬੈੱਡ, ਸੋਫਾ, ਐਲਸੀਡੀ ਤੇ ਏਸੀ ਨਾਲ ਹੋਰ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ ਜਿਸ ਕਾਰਨ ਉਸ ਦਾ ਭਾਰੀ ਨੁਕਸਾਨ ਹੋਇਆ ਇਸ ਤੋਂ ਇਲਾਵਾ ਹੋਰ ਕੀ ਗਿਆ ਤੁਸੀ ਵੀ ਸੁਣਾ ਪਰ ਬਜ਼ੁਰਗ ਔਰਤ ਨੇ ਮਦਦ ਦੀ ਗੋਹਾਰ ਲਈ ਰਬਾਗੁਸ ਕੋਰ ਤੇ ਫਾਤੀ ਦਾ ਸਦਨ ਦਰਸੇਗਾ ਅੱਜ ਕੀ ਮਤਲਬ ਹੈ ਤੁਹਾਡੇ ਕੀ ਕਰ ਮੈਂ ਤਾਂ ਕਿਹੜੀ ਅਗਰ ਦੇਖੋ ਜੀ ਮੈਂ ਸੁੱਤੀ ਪਈ ਸੀ ਮੈਨੂੰ ਕੁਛ ਨਹੀਂ ਪਤਾ ਲੱਗਾ ਮੈਂ ਸਵੇਰ ਨੂੰ 5:00 ਵਜੇ ਉੱਠ ਕੇ ਦੇਖਿਆ ਤਾਂ ਸਭ ਘਸੇ ਜੀ ਦਵਾ ਹੋ ਨਹੀਂ ਹੋ ਸਕੀ ਉਹਨਾਂ ਆਪੇ ਬੈਠੇ ਹੋ ਪਰ ਦੇ ਵੀ ਇਹਨੂੰ ਪੁੱਛਦੇ ਤਾਂ ਵੀ ਹੱਥ ਮੇਰੇ ਨਾਲ ਚਾਂਦ ਸੋ ਗਿਆ ਬੈਤ ਉਸੇ ਛੇਤੀ ਆ ਉਹ ਬਈ ਕਿਤੇ ਕੋ ਮੇ ਨਾ ਕੀ ਹੋ ਗਿਆ ਆ ਕਿੰਨਾ ਕ ਨੁਕਸਾਨ ਆ ਮਾਤਾ ਮੱਕ ਸਾਰਾ ਤਾਂ ਜਿਹੜਾ ਮੇਰੇ ਦੇਖੋ ਸਾਰੇ ਕਮਰੇ ਦਾ ਲਾਏ ਐ ਸਿੰਗਾ ਤਾਂ ਹੀ ਬੱਕੇ ਲੱਸੀ ਦੀ ਜੋ ਸੋਫੇ ਪੈਡ ਬੱਕੇ ਕੰਬਲ ਵਿੱਚ ਪੈਸੇ ਕੋਈ ਛੁੱਤੇ ਪੈਸੀ ਤੇ ਸਾਰਿਆਂ ਦਾ ਬਹੁਤ ਜਿਆਦਾ ਨੁਕਸਾਨ ਹੋਇਆ ਪਈ ਜਾਣੀ ਮੈਂ ਹੋਸ਼ ਹੁੰਦੀ ਆ ਮੇਰੀ ਮੰਦ ਤੱਕ ਰੋ ਮੇਰੀ ਭਾਂਡਾ ਟੁੱਟ ਕਰੋ ਤੇ ਨਰਮੇ ਰਬੀ ਤਾਂ ਮੋਗਾ ਗਿਆ ਮਗਰ ਸਾਰੇ ਸੁਆਦ ਨੂੰ ਲੂ ਗਿਆ ਮੈਂ ਕੀ ਕਰੂੰਗੀ ਇਹ ਕੋ